ਸਰਦਾਰ ਹਮੀਰ ਸਿੰਘ ਜੀ, ਹੜ੍ਹਾਂ ਦੇ ਦਰਮਿਆਨ ਸਰਕਾਰ ਉਵੇਂ ਨਹੀਂ ਬੌੜੀ ਜਿਵੇਂ ਸਰਕਾਰ ਸਰਕਾਰ ਦੇ ਰੂਪ 'ਚ ਨਜ਼ਰ ਆਉਣੀ ਚਾਹੀਦੀ ਹੈ। ਉਹਦੇ ਮੁਕਾਬਲੇ ਹੋਰ ਤਰ੍ਹਾਂ ਵੱਡੇ ਰੂਪ 'ਚ ਉੱਭਰ ਕੇ ਸਾਹਮਣੇ ਆਈ, ਚਾਹੇ ਸੰਸਥਾਵਾਂ, ਚਾਹੇ ਵਿਅਕਤੀ, ਚਾਹੇ ਪਿੰਡ, ਚਾਹੇ ਪੰਜਾਬ। ਪਰ ਹੁਣ ਸਰਕਾਰ ਉਸ ਕਮੀ ਨੂੰ ਮਿਸ਼ਨ ਚੜ੍ਹਦੀ ਕਲਾ ਰਾਹੀਂ ਪੂਰਾ ਕਰਨਾ ਚਾਹੁੰਦੀ ਹੈ, ਇਸ਼ਤਿਹਾਰਾਂ ਰਾਹੀਂ ਦਿਖਾ ਕੇ ਪੂਰਾ ਕਰਨਾ ਚਾਹੁੰਦੀ ਹੈ, ਜਾਂ ਉਹਨੂੰ 2027 'ਚ ਆਪਣਾ ਇਹ ਕਿਲ੍ਹਾ ਢਹਿ ਢੇਰੀ ਹੁੰਦਾ ਦਿਖਦਾ ਕਿ ਰੇਤ ਦਾ ਕਿਲ੍ਹਾ ਕਿਤੇ ਢਹਿ ਤਾਂ ਨਹੀਂ ਜਾਊਗਾ, ਉਹਨੂੰ ਬਚਾਉਣ ਦੇ ਲਈ ਕੋਈ ਗੁਪਤ ਰਾਹ, ਕੋਈ ਗੁਪਤ ਮੀਟਿੰਗਾਂ ਦਾ ਦੌਰ, ਕੋਈ ਨਵੀਂ ਰਣਨੀਤੀ ਦਾ ਰਾਹ ਅਖਤਿਆਰ ਕੀਤਾ। ਕੀ ਦਿੱਲੀ ਵਾਲੀ ਟੀਮ ਨਵੇਂ ਸਿਰੇ ਤੋਂ ਇਹਨੂੰ ਨਵਾਂ ਰੂਪ ਦੇ ਰਹੀ ਹੈ ਜੀ? ਚੰਡੀਗੜ੍ਹ 'ਚ ਕੋਈ ਖਿਚੜੀ ਨਵੀਂ ਪੱਕ ਰਹੀ ਹੈ? ਕੀ ਹੋ ਰਿਹਾ?
ਆਮ ਆਦਮੀ ਪਾਰਟੀ ਤੇ ਸਰਕਾਰ ਦਾ ਤਾਂ ਇੱਕ ਨੈਰੇਟਿਵ ਇਹ ਰਿਹਾ ਸ਼ੁਰੂ ਤੋਂ, ਜਦੋਂ ਤੋਂ ਹੜ੍ਹ ਆਏ, ਕਿ ਪਾਣੀ ਬਹੁਤ ਆ ਗਿਆ ਕੁਦਰਤੀ ਤੌਰ ਤੇ, ਜਦੋਂ ਪਾਣੀ ਜ਼ਿਆਦਾ ਆ ਗਿਆ ਹੁਣ ਓਨਾ ਚਿਰ ਅਸੀਂ ਕੁਝ ਨਹੀਂ ਕਰ ਸਕਦੇ। ਜਿਹੜੇ ਚੀਫ ਮਿਨਿਸਟਰ ਦੀਆਂ ਇੰਟਰਵਿਊਆਂ ਨੇ ਜਾਂ ਗੱਲ ਹੈ, ਪਾਣੀ ਉਤਰੂਗਾ ਉਦੋਂ ਬਾਅਦ ਦੇਖਾਂਗੇ ਗਰਦੌਰੀਆਂ ਜਾਂ ਜਿਹੜੇ ਕੰਪਨਸੇਸ਼ਨ ਵਾਲੀ ਸਾਈਡ ਹੁੰਦੀ ਹੈ। ਦੂਜਾ ਇਹ ਸੀਗਾ ਵੀ ਚਲੋ ਬੰਨ ਬੁੰਨ ਤੇ ਕੋਈ ਮੰਤਰੀ ਕੋਈ ਬਾਕੀ ਗੇੜੇ ਗੂੜੇ ਮਾਰਦੇ ਰਹਿਣ ਥੋੜਾ ਬਹੁਤ, ਪਰ ਜਿਹੜਾ ਬਾਕੀ ਰਿਲੀਫ ਦਾ, ਜਿਹੜੇ ਪੈਸੇ ਦਾ ਸਵਾਲ ਹੈ ਲੋਕਾਂ ਨੂੰ ਦੇਣ ਦਾ ਜਾਂ ਰਾਹਤ ਦੇਣ ਦਾ ਸਵਾਲ ਹੈ, ਉਹਦੇ ਤੇ ਉਹਨਾਂ ਨੇ ਹਮੇਸ਼ਾ ਹੀ ਇਹ ਸਟੈਂਡ ਲਿਆ ਕਿ ਜੀ ਇਹਨੂੰ ਉਤਰ ਲੈਣ ਦਿਓ, ਫਿਰ ਆਪਾਂ ਇਹ ਗੱਲ ਕਰਾਂਗੇ। ਆਮ ਆਦਮੀ ਪਾਰਟੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹ ਬਹੁਤ ਦੂਰ ਹੀ ਰਹੀ ਹੈ ਇਸ ਸਾਰੇ ਮਾਮਲੇ ਤੋਂ, ਹਾਲਾਂਕਿ ਫੈਸਲੇ ਉਹੀ ਕਰਦੇ ਹੈ ਸਭ ਤੋਂ ਜ਼ਿਆਦਾ, ਪਰ ਬੜੀ ਦੇਰ ਬਾਅਦ ਫਿਰ ਇੱਕ ਚੱਕਰ ਜਿਹਾ ਤਾਂ ਨਾਮ ਵਜੋਂ arvind kejriwal ਇੱਥੇ ਕਰਕੇ ਚਲਾ ਗਿਆ। ਹਾਲਾਂਕਿ arvind kejriwal ਦੇ ਬਾਰੇ ਤਾਂ ਇਹ ਕਿਹਾ ਜਾਂਦਾ ਵੀ ਇੱਧਰ ਹੜ੍ਹ ਸੀਗੇ ਤੇ ਉਹ ਵਿਪਾਸਨਾ ਲਈ ਚਲਾ ਗਿਆ, ਵਿਪਾਸਨਾ ਕਰਕੇ ਪਤਾ ਨਹੀਂ ਕਦੋਂ ਆ ਗਏ ਨਹੀਂ ਆ ਗਏ ਇਹ ਨਹੀਂ ਪਤਾ, ਪਰ ਵਿੱਚ ਦੀ ਉਹ ਇਹ ਗੱਲ ਚੱਲੀ। ਮਨੀਸ਼ ਸਿਸੋਦੀਆ ਵੀ ਥੋੜਾ ਜਿਹਾ ਇੱਕ ਚੱਕਰ ਇੱਥੇ ਬਾਬਾ ਸੀਚੇਵਾਲ ਦੇ ਨੇੜੇ ਇੱਧਰ ਉੱਧਰ ਲਾ ਕੇ, ਇੱਕ ਫਿਰ ਬਾਅਦ ਦੇ ਵਿੱਚ ਡੇਰਾ ਬਾਬਾ ਨਾਨਕ ਕਿਤੇ ਲਾ ਕੇ ਆਪਣੇ ਬੰਦਿਆਂ 'ਚ ਬੈਠ ਕੇ ਗੱਲ ਗੁੱਲ ਜੀ ਕਰਕੇ ਮੁੜ ਗਏ। ਮਤਲਬ ਦਿੱਲੀ ਤੋਂ ਕੋਈ ਐ ਨਹੀਂ ਜਿਹੜੀ ਫੈਸਲਾ ਕੁਨ ਲੀਡਰਸ਼ਿਪ ਹੈ ਉਹ ਬਹੁਤ ਚਿੰਤਤ ਤੇ ਰੁੱਝੀ ਹੋਈ ਦਿਖਾਈ ਦਿੱਤੀ ਹੋਵੇ ਕਿਸੇ ਵੀ। ਹੁਣ ਉਹਨਾਂ ਦਾ ਜ਼ੋਰ ਕਾਹਦੇ ਤੇ ਲੱਗਿਆ ਕਿ ਆਪਣੇ ਸੰਗਠਨ ਨੂੰ ਕਿਵੇਂ 2027 ਤੱਕ ਗੇਅਰ ਅਪ ਕਰਨਾ। ਇਸੇ ਲਈ ਆਹ ਰੋਜ਼ ਲਿਸਟਾਂ ਆਉਂਦੀਆਂ ਨੇ, ਕਦੇ ਆਬਜ਼ਰਵਰ ਲਾਉਣ ਦੀਆਂ, ਕਦੇ ਹਲਕਾ ਇੰਚਾਰਜ ਲਾਉਣ ਦੀਆਂ, ਸੰਗਠਨ ਇੰਚਾਰਜ ਕਰਨ ਲਾਉਣ ਦੀਆਂ, ਅਲੱਗ-ਅਲੱਗ ਟਾਈਪ ਦੀਆਂ। ਪਰ ਹੁਣ ਉਹਨਾਂ ਨੇ ਇੱਕ ਵੈਲ ਪਲੈਨਡ, ਮਤਲਬ ਇੱਕ ਪੂਰੀ ਯੋਜਨਾਬੱਧ ਤਰੀਕੇ ਨਾਲ ਸ਼ਾਇਦ ਕੋਸ਼ਿਸ਼ ਕਰ ਰਹੇ ਨੇ ਕਿ ਸਾਰੇ ਇੱਕ ਪੂਰੀ ਟੀਮ ਕਿਵੇਂ ਉਤਰੀ ਦਿਖਾਈ ਦੇਵੇ ਸਾਰੇ ਮਾਮਲੇ ਦੇ ਵਿੱਚ। ਜਿਹੜਾ ਹੁਣ ਪਾਣੀ ਉਤਰਨ ਤੋਂ ਬਾਅਦ ਲੋਕਾਂ ਨਾਲ ਸੰਪਰਕ ਕਰਨ ਦਾ ਸਵਾਲ, ਕੱਲ ਹੀ ਅਜੇ ਉਹਨਾਂ ਨੇ ਇੱਕ ਮੀਟਿੰਗ ਰੱਖੀ ਸੀ ਆਨਲਾਈਨ। ਆਨਲਾਈਨ ਮੀਟਿੰਗ ਨੂੰ ਸ਼ਾਇਦ ਸੰਬੋਧਨ ਕਰਨਾ ਸੀ arvind kejriwal ਨੇ ਵੀ, bhagwant mann ਨੇ ਵੀ, ਤੇ ਉਹ ਕਿਸੇ ਵਜ੍ਹਾ ਕਰਕੇ ਜੁੜੇ ਵੀ ਬੰਦੇ ਕਾਫੀ ਵੱਡੀ ਗਿਣਤੀ 'ਚ, ਜਿਨ੍ਹਾਂ 'ਚ MLA ਸੀ, ਜਿਨ੍ਹਾਂ 'ਚ ਮੇਨ ਲੀਡਰਸ਼ਿਪ ਸੀ ਜਿਹੜੀ ਟੌਪ ਦੀ ਇਹਨਾਂ ਦੀ ਸਾਰੀ MP, ਉਹਨਾਂ ਨੂੰ ਸਭ ਨੂੰ ਨਾਲ ਗੱਲ ਕਰਨੀ ਸੀ। ਔਰ ਉਹ ਬਾਅਦ ਦੇ ਵਿੱਚ ਫਿਰ ਮੀਟਿੰਗ ਨਹੀਂ ਹੋਈ, ਟੈਕਨੀਕਲ ਰੀਜਨ ਕਰਕੇ, ਮਤਲਬ ਉਹ ਮੀਟਿੰਗ ਪੋਸਟਪੋਨ ਹੋ।
ਕਿਹਾ ਜਾ ਰਿਹਾ ਕਿ ਉਹ ਮੀਟਿੰਗ ਹੁਣ ਦੁਬਾਰਾ ਹੋਏਗੀ ਔਰ ਉਸੇ ਸ਼ਾਇਦ ਗੱਲ ਦੇ ਵਿੱਚ ਇੱਕ ਗੱਲ ਇਹ ਵੀ ਹੈ ਕਿ ਭਗਵੰਤ ਮਾਨ ਨੇ ਇਹ ਜਿਹੜਾ ਸਾਰਾ ਕੁਝ ਕੀਤਾ ਹੈ, ਰੰਗਲਾ ਪੰਜਾਬ, ਜਿਹੜਾ ਇੱਕ ਮਿਸ਼ਨ ਚੜ੍ਹਦੀ ਕਲਾ, ਰੰਗਲੇ ਪੰਜਾਬ ਫੰਡ ਬਣਾ ਕੇ ਤੇ ਉਹਦੇ ਵਿੱਚ ਦਾਨ ਕਰੋ, ਇਹ ਸਾਰਾ ਕੁਝ ਉਸ ਮੀਟਿੰਗ ਤੋਂ ਜਾਂ ਉਹਦੇ ਤੋਂ ਪਹਿਲਾਂ ਆਪ ਐਲਾਨ ਕਰਨ ਦੀ ਗੱਲ ਕੀਤੀ ਹੈ, ਕਿਉਂਕਿ ਇਸ ਤੋਂ ਪਹਿਲਾਂ ਇੱਕ ਆਲੋਚਨਾ ਲਗਾਤਾਰ ਹੁੰਦੀ ਰਹੀ। ਆਲੋਚਨਾ ਇਹ ਹੁੰਦੀ ਰਹੀ ਹੈ ਕਿ ਜਦੋਂ ਇਹਨਾਂ ਨੇ ਕੈਬਨਿਟ ਮੀਟਿੰਗ ਕਰਨੀ ਸੀ, ਭਗਵੰਤ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਉਦੋਂ ਜਿਹੜਾ ਇਹ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਇਹ ਅਸੀਂ ਫੈਸਲਾ ਕਰਨਾ ਹੈ, ਉਹ ਬਾਹਰ ਆ ਕੇ ਮਨੀਸ਼ ਸਿਸੋਦੀਆ ਨੇ ਕੀਤਾ। ਕੈਬਨਿਟ ਨੇ ਇਕੱਲੀ ਮੋਹਰ ਲਾਈ, ਦਿੱਲੀ ਵਾਲਿਆਂ ਨੇ ਕੀਤਾ, ਇੱਕ ਮੈਸੇਜ ਇਹ ਚਲਾ ਗਿਆ। ਕੀ ਹੁਣ ਇਹ ਕਵਰ ਅਪ ਕਰਨਾ ਵੀ ਨਹੀਂ, ਚੀਫ ਮਿਨਿਸਟਰ ਆਪ ਫੈਸਲੇ ਲੈ ਰਹੇ ਨੇ, ਆਪ ਇਹ ਅਨਾਉਂਸ ਕੀਤਾ ਆ ਕੇ, ਭਾਵੇਂ 6 ਮਿੰਟ ਦੀ ਵੀਡੀਓ ਸੀ, ਤੇ ਉਹਨਾਂ ਨੇ ਕਿਹਾ ਉੱਥੇ ਜਾਓ, ਦਾਨ ਕਰੋ, ਬਾਕੀ ਦੀਆਂ ਚੀਜ਼ਾਂ ਜੇ ਉਹ ਸਾਰਾ ਕੁਝ ਆਪਣੇ ਸਾਹਮਣੇ ਹੈ। ਅੱਜ ਕਿਹਾ ਜਾ ਰਿਹਾ ਕਿ ਪਹਿਲਾਂ 10 ਜਾਂ 10:30 ਵਜੇ, ਕਿੰਨੇ ਵਜੇ ਹੈ, ਤੇ ਮਨੀਸ਼ ਸਿਸੋਦੀਆ ਆਨਲਾਈਨ ਮੀਟਿੰਗ ਲੈਣਗੇ ਸਾਰਿਆਂ ਦੀ, ਇਹਨਾਂ ਦੀ ਐਮਐਲਏ ਦੀ, ਬਾਕੀ ਸਾਰੇ ਲੋਕ ਹੋਣਗੇ। ਫਿਰ ਦੁਪਹਿਰ ਨੂੰ 1:30 ਵਜੇ arvind kejriwal ਤੇ bhagwant mann ਵੀ ਮੀਟਿੰਗ ਲੈਣਗੇ। ਹੁਣ ਇਹ ਨਹੀਂ ਪਤਾ ਕਿ ਦੋ ਮੀਟਿੰਗਾਂ ਮਨੀਸ਼ ਸਿਸੋਦੀਆ ਪਹਿਲਾਂ ਤਿਆਰੀ ਕਰਾਉਣਗੇ ਮੀਟਿੰਗ ਦੀ, ਕਰਨਾ ਕੀ ਹੈ, ਰਿਹਰਸਲ ਹੋਏਗੀ ਜਾਂ ਕੀ ਹੋਏਗਾ, ਦੋ ਮੀਟਿੰਗਾਂ ਇੱਕੋ ਸਮੇਂ ਔਰ ਟੌਪ ਦੇ ਬੰਦੇ ਜੇਕਰ ਲੈਣਗੇ ਕੀ ਹੈ। ਕਿਹਾ ਇਹੀ ਜਾ ਰਿਹਾ ਕਿ ਉਹ ਸਾਰੇ ਜਿਹੜੇ ਲੋਕ ਨੇ, ਚਾਹੇ ਉਹ ਐਮਐਲਏ ਨੇ, ਮੰਤਰੀ ਨੇ, ਚਾਹੇ ਟੌਪ ਦੀ ਲੀਡਰਸ਼ਿਪ ਹੈ, ਉਹਨਾਂ ਨੇ ਕਿਵੇਂ ਲੋਕਾਂ 'ਚ ਜਾ ਕੇ ਇੱਕ ਬਿਰਤਾਂਤ ਸਿਰਜਣਾ ਹੈ, ਕਿਸ ਢੰਗ ਦੇ ਨਾਲ ਉਹ ਜਿਹੜੀਆਂ ਸੋਸ਼ਲ ਮੀਡੀਆ ਤੋਂ ਲੈ ਕੇ ਸਾਰਾ ਕੁਝ ਇੱਕ ਪਲਾਨਿੰਗ ਦਾ ਸਵਾਲ ਹੈ, ਯੋਜਨਾਬੰਦੀ ਦਾ ਸਵਾਲ ਹੈ, ਕਿਹੜੇ ਟਿਪਸ ਨੇ ਉਹ ਜਿਹੜੇ ਉਹਨਾਂ ਨੂੰ ਦੇਣੇ ਨੇ ਕਿ ਤੁਸੀਂ ਆਹ ਜਾ ਕੇ ਗੱਲਾਂ ਕਰਨੀਆਂ ਨੇ ਇਸ ਲੈਵਲ ਦੇ ਉੱਤੇ। ਸ਼ਾਇਦ ਇਹੋ ਜਿਹੀ ਰਣਨੀਤੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਉਹ ਇਹ ਗੱਲਾਂ ਇਸ ਰੂਪ ਦੇ ਵਿੱਚ ਕਰਨਗੇ ਕਿਸੇ ਨਾ ਕਿਸੇ। ਔਰ ਕਿਉਂਕਿ ਮੀਟਿੰਗਾਂ ਤਾਂ ਹੁੰਦੀਆਂ ਨੇ ਬੌਸਜ ਦੇ ਮੁਤਾਬਕ ਹੀ, ਸ਼ਾਇਦ ਬੌਸਜ ਹੁਣ ਇਹ ਜਿਹੜੀ ਡਾਇਰੈਕਟ ਮੀਟਿੰਗ ਲੈਣ ਤੋਂ ਗੁਰੇਜ਼ ਕਰ ਰਹੇ ਨੇ। ਮੇਰੇ ਖਿਆਲ ਹੈ ਜੇ ਸਾਰੇ ਐਮਐਲਏ ਇਕੱਠੇ ਕਰਕੇ ਬਾਕੀ ਦੇ ਲੋਕ ਜੇ ਮੀਟਿੰਗ ਤੁਸੀਂ ਸਾਂਝੀ ਇੱਥੇ ਬੈਠੇ ਲਓ ਸਿੱਧੀ ਫਿਜ਼ੀਕਲ ਤੌਰ ਦੇ ਉੱਤੇ, ਤਾਂ ਉਹ ਸਮੱਸਿਆਵਾਂ ਵੀ ਕੁਝ ਦੱਸ ਸਕਦੇ ਨੇ। ਉੱਥੇ ਤਾਂ ਕੰਟਰੋਲ ਤੁਹਾਡੇ ਕੋਲ ਹੁੰਦਾ, ਬਾਕੀ ਰੌਲਾ ਵੀ ਕਈ ਵਾਰ ਪੈਣ ਦੇ ਚਾਂਸ ਨੇ ਕਿ ਤੁਸੀਂ ਆਹ ਨਹੀਂ ਕਰਦੇ, ਆਹ ਨਹੀਂ ਕੀਤੇ, ਆਹ ਕੀਤਾ ਜਾਂ ਨਹੀਂ ਕੀਤਾ, ਸਾਨੂੰ ਪੁੱਛਿਆ ਜਾਂ ਨਹੀਂ ਪੁੱਛਿਆ। ਐਮਐਲਏ ਵੀ ਬਹੁਤ ਨਾਰਾਜ਼ ਹੋਏ ਤੁਰੇ ਫਿਰਦੇ ਨੇ ਜਿਹੜੇ ਇਸ ਲੈਵਲ ਦੀ ਗੱਲ ਕਰਦੇ ਨੇ। ਪਰ ਕਿਉਂਕਿ ਉਹ ਆਪਣੇ ਤਰੀਕੇ ਨਾਲ, ਉਹਨਾਂ ਦਾ ਆਪਣਾ ਇੱਕ ਤਰੀਕਾ ਹੈ ਤੇ ਆਪਣੇ ਤਰੀਕੇ ਨਾਲ ਹੀ ਹੁਕਮ ਦੇਣਗੇ ਲੱਗਦਾ। ਇਹਦੇ ਤੇ ਸਟ੍ਰੈਟਜੀ ਉਹਨਾਂ ਨੇ ਆਪ ਹੀ ਘੜੀ ਹੁੰਦੀ ਹੈ। ਉਹਨਾਂ ਨੂੰ ਤਾਂ ਇਹ ਕਿਹਾ ਜਾਂਦਾ ਵੀ ਜਾਓ ਵੀ ਐਜ ਏ ਵਲੰਟੀਅਰ ਸ਼ਾਬਾਸ਼ ਬਹਾਦਰ ਬਣ ਕੇ ਕੰਮ ਕਰੋ, ਜਿਵੇਂ ਬੱਚਿਆਂ ਨੂੰ ਥਾਪੀ ਦੇ ਕੇ ਤੁਸੀਂ ਤੋਰ ਦਿੰਦੇ ਹੋ ਵੀ ਇਸ ਲੈਵਲ ਤੇ। ਹੁਣ ਇਹ ਜਿਹੜਾ ਡੈਫੀਸਿਟ ਹੈ, ਜਿਹੜਾ ਬੇਭਰੋਸਗੀ ਹੈ, ਕੀ ਇਹ ਹਿੰਮਤ ਜੁਟਾ ਪਾਏਗੀ ਐਮਐਲਏ ਦੇ ਵਿੱਚ, ਉਹਨਾਂ ਦੇ ਲੀਡਰਸ਼ਿਪ ਦੇ ਵਿੱਚ, ਜਦੋਂ ਲੀਡਰਸ਼ਿਪ ਇਹਨਾਂ ਮੁੱਦਿਆਂ ਨੂੰ ਦੇਖ ਕੇ ਅਸਤੀਫਿਆਂ ਦੇ ਰਾਹ ਪਈ?
ਮਾਰਕੀਟ ਕਮੇਟੀ ਦੇ ਇੱਕ ਚੇਅਰਮੈਨ ਡੇਰਾ ਬਾਬਾ ਨਾਨਕ ਨਾਲ ਸੰਬੰਧਿਤ, ਅਜੇ 2 ਦਿਨ ਪਹਿਲਾਂ ਉਹਨੇ ਅਸਤੀਫਾ ਦਿੱਤਾ ਇਹਨਾਂ ਦੇ ਨੇ ਕਿ ਸਾਰਾ ਕੁਝ ਹੀ ਆਪਾਂ ਮਤਲਬ ਪਾਰਟੀ ਵੀ ਛੱਡਤੀ ਹੈ ਤੇ ਮਾਰਕੀਟ ਕਮੇਟੀ ਦੀ ਚੇਅਰਮੈਨੀ ਵੀ ਛੱਡੀ ਤੇ ਬਾਕੀ ਹਾਲਾਂਕਿ ਸਾਲ ਸਵਾ ਸਾਲ ਚੇਅਰਮੈਨੀ ਨੂੰ ਜੇਕਰ ਪਿਆ ਹੈ ਤਾਂ ਉਹ ਠੀਕ ਠਾਕ ਜਿਹਾ ਰੁਤਬਾ ਹੁੰਦਾ ਹੈ, ਤਾਂ ਛੱਡਣ ਲਈ ਕਿਉਂ ਜਾ ਰਹੇ ਨੇ ਬੰਦੇ ਇਸ ਸਾਰੇ ਪ੍ਰੋਸੈਸ ਦੇ ਵਿੱਚ? ਇਹ ਉਹ ਕਵਰ ਅਪ ਕਰਨਾ ਵੀ ਚਾਹੁੰਦੇ ਨੇ ਮੇਰੇ ਖਿਆਲ ਇਹਨਾਂ ਗੱਲਾਂ ਤੇ। ਪਿਛਲੇ ਦਿਨਾਂ 'ਚ ਵੀ ਆਪਾਂ ਜਦੋਂ ਗੱਲ ਕੀਤੀ ਹੈ, ਐਮਐਲਏ ਨਿਰਾਸ਼ ਨੇ ਕੁਝ ਨੂੰ। ਮਨੀਸ਼ ਸਿਸੋਦੀਆ ਨੇ ਜਿਵੇਂ ਜਾ ਕੇ ਬਠਿੰਡੇ ਵੀ ਮੀਟਿੰਗ ਕੀਤੀ ਉਹਨਾਂ ਨਾਲ, ਬਠਿੰਡੇ ਵਾਲੇ ਐਮਐਲਏ ਦੇ ਨਾਲ, ਉੱਥੇ ਲੋਕ ਵੀ ਗੱਲਾਂ ਕਰਦੇ ਨੇ, ਐਮਐਲਏ ਦੇ ਖਿਲਾਫ ਵੀ ਕਰਦੇ ਨੇ, ਉੱਥੇ ਬਲਜਿੰਦਰ ਕੌਰ ਦੇ ਖਿਲਾਫ ਵੀ ਕੁਝ ਲੋਕ ਬੋਲੇ ਵੀ ਭਾਈ ਇਹਨਾਂ ਨੇ ਐਂ ਕੀਤਾ, ਐਂ ਕੀਤਾ, ਦੇਖਿਆ। ਤੇ ਉਹ ਜਿਹੜੀਆਂ ਕੀ ਹੁਣ ਉਹ ਫਿਜ਼ੀਕਲ ਮੀਟਿੰਗਾਂ ਨਹੀਂ ਹੋਣਗੀਆਂ, ਹੁਣ ਆਨਲਾਈਨ ਹੀ ਇਹਨਾਂ ਨੇ ਇਹ ਰਸਤਾ ਅਪਣਾ ਲਿਆ ਕਿ ਆਪਾਂ ਇਸੇ ਤਰੀਕੇ ਨਾਲ ਕਰਾਂਗੇ। ਖੈਰ ਉਹਦੇ ਚ ਕੀ ਕਰਨਗੇ, ਰਣਨੀਤੀ ਕੀ ਹੈ, ਇਹ ਅੱਜ ਦੀਆਂ ਮੀਟਿੰਗਾਂ ਤੋਂ ਬਾਅਦ ਪਤਾ ਲੱਗੂਗਾ। ਪਰ ਇੱਕ ਗੱਲ ਕਲੀਅਰ ਹੈ ਕਿ ਉਹ ਚਿੰਤਤ ਦਿਖਾਈ ਦਿੰਦੇ ਨੇ ਆਪਣੀ ਬਣ ਰਹੀ ਛਵੀ ਤੋਂ। ਤੇ ਇਹ ਤੋਂ ਬਾਅਦ ਜਿਹੜੀ ਪਾਰਟੀ ਦੇ ਸਟਰਕਚਰ ਦੇ ਅੰਦਰ ਕੋਈ ਗੱਲਬਾਤ, ਭਾਵੇਂ ਇਹ ਕਹੀ ਜਾਂਦੇ ਨੇ ਭਗਵੰਤ ਮਾਨ ਉਹਨਾਂ ਨੇ ਕਿਹਾ ਮੇਰਾ ਕੋਈ ਧੜਾ ਨਹੀਂ, ਉਹਨਾਂ ਦਾ ਕੋਈ ਧੜਾ ਨਹੀਂ, ਧੜੇ ਤਾਂ ਹੈ ਨਹੀਂ, ਪਰ ਇੰਡੀਵਿਜੂਅਲੀ ਚਿੰਤਤ ਤਾਂ ਲੋਕ ਹੈਗੇ ਨੇ ਨਾ ਸਾਰੇ। ਮੇਰਾ ਕੀ ਬਣੂਗਾ, ਮੇਰੀ ਕੋਈ ਗੱਲ ਨਹੀਂ ਹੈ, ਮੇਰਾ ਕੋਈ ਸੱਦ ਪੁੱਛ ਨਹੀਂ ਹੈ। ਇਹ ਵੀ ਇੱਕ ਬੇਚੈਨੀ ਹੁੰਦੀ ਹੈ, ਉਸ ਬੇਚੈਨੀ ਚੋਂ ਜਾ ਕੇ ਲੋਕਾਂ ਦੇ ਛਿੱਤਰ ਕਿਵੇਂ ਖਾਣਗੇ ਜਾਂ ਕਿਵੇਂ ਗੱਲ ਕਰਨਗੇ। ਲੋਕ ਤਾਂ ਇਹ ਕਹਿੰਦੇ ਨੇ ਭਾਈ ਆਓ ਨਾ, ਤੁਸੀਂ ਪਰਾਂ ਹੀ ਰਹੋ, ਕਿਉਂਕਿ ਤੁਸੀਂ ਆ ਕੇ ਸਗੋਂ ਖਰਾਬ ਕਰਦੇ ਹੋ, ਸਾਰੇ ਬਿਊਰੋਕ੍ਰੇਸੀ, ਸਾਰੇ ਬੰਦੇ ਤੁਹਾਡੇ ਨਾਲ ਲੱਗ ਜਾਂਦੇ ਨੇ, ਅਸੀਂ ਜਿੰਨਾ ਕੁ ਵੀ ਕੰਮ ਕਰਨਾ ਚਾਹੁੰਦੇ ਹਾਂ ਸਾਡਾ ਕੰਮ ਵੀ ਉਸ ਰੂਪ ਦੇ ਵਿੱਚ ਨਹੀਂ। ਇਹ ਗੱਲ ਬੜੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੇ ਕੋਈ ਨਾ ਤਾਂ ਪਾਰਟੀ ਦੇ ਪੱਖ ਤੋਂ ਕੋਈ ਬਹੁਤ ਜ਼ਿਆਦਾ ਵੱਡਾ ਕੰਮ ਕੀਤਾ। ਪਹਿਲਾਂ ਇਹ ਸੀ ਨਾ ਵੀ ਦਿੱਲੀ ਤੋਂ ਵੀ ਕੇਜਰੀਵਾਲ ਨੇ ਕਹਿਤਾ ਫੰਡ ਇਕੱਠਾ ਕਰੋ, ਗੁਜਰਾਤ ਤੋਂ ਵੀ ਕਹਿਤਾ ਫੰਡ ਇਕੱਠਾ ਕਰੋ, ਉਹਦੀ ਹਵਾ ਜੀ ਨਿਕਲ ਗਈ ਦਿਖਾਈ ਦਿੰਦੀ ਹੈ, ਉਹ ਕਿੱਥੇ ਹੈ, ਉਹ ਕਿੰਨਾ ਕੁ ਫੰਡ ਹੈ, ਕਿੱਥੇ ਹੈ, ਕੀ ਆਇਆ ਕੀ ਗਿਆ, ਕੋਈ ਫਰਕ ਨਹੀਂ ਪਿਆ।
ਹੂੰ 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 ਉਹ ਲੱਭੇ ਨਹੀਂ ਕਿਤੇ। ਹੂੰ
ਹਾਲਾਂਕਿ ਇੰਨਾ ਚਿਰ ਸੱਤਾ ਚ ਰਹੇ ਹੋ, ਐਡੀਆਂ ਵੱਡੀਆਂ ਪਾਰਟੀਆਂ ਨੇ, ਹੋਰ ਲੋਕ ਆਏ ਨੇ ਬਹੁਤ ਵੱਖ-ਵੱਖ ਵਰਗਾਂ ਦੇ ਜਿਹੜੇ ਵਲੰਟੀਅਰ ਲਈ ਆਏ ਨੇ ਅਲੱਗ-ਅਲੱਗ ਥਾਵਾਂ ਦੇ ਉੱਤੋਂ, ਪਰ ਆਮ ਆਦਮੀ ਪਾਰਟੀ ਵੱਲੋਂ ਕਿੱਥੋਂ ਕੀ ਹੋਇਆ, ਕੇਵਲ ਇੰਨੇ ਤੋਂ ਇਲਾਵਾ ਕਿ ਇਹਨਾਂ ਦੇ ਐਮਐਲਏ ਤੇ ਮੰਤਰੀਆਂ ਨੇ ਤੇ ਚੀਫ ਮਿਨਿਸਟਰ ਨੇ ਕਿਹਾ 1 ਮਹੀਨੇ ਦੀ ਤਨਖਾਹ ਦੇਵਾਂਗੇ, ਐਦੂ ਬਿਨਾਂ ਹੋਰ ਫਾਈਨੈਂਸ਼ੀਅਲ ਮਦਦ ਦੇ ਤੌਰ ਦੇ ਉੱਤੇ ਗੱਲ ਕੀ ਕੀਤੀ ਗਈ।
ਹੂੰ
ਹੁਣ ਇੱਕ ਨਵਾਂ ਗੱਲ ਇਹ ਆਈ ਹੈ, ਪਹਿਲਾਂ ਤਾਂ ਗਵਰਨਮੈਂਟ ਆਫ ਇੰਡੀਆ ਨਾਲ ਵੀ ਕਿੰਨੇ ਕੁ ਲੜਾਈ ਲੜੀ, ਕਿੰਨੀ ਕੁ ਪਾਰਟੀ ਨੇ ਮੁੱਦਾ ਉਠਾਇਆ, ਕਿਸ ਲੈਵਲ ਦੀ ਪੋਲੀਟੀਕਲੀ ਗੱਲਬਾਤ ਕੀਤੀ, ਉਹ ਵੀ ਨਹੀਂ ਹੋਈ। ਉਹ ਵੀ ਤੁਸੀਂ ਉਹੀ ਕਹਿੰਦੇ ਰਹੇ ਵੀ ਇੰਨੇ ਦੇ ਦਿਓ, ਇੰਨੇ ਦੇ ਦਿਓ, ਇੰਨੇ ਦੇ ਦਿਓ, ਬਸ ਦੇ ਦਿਓ ਜੀ। ਪਰ ਹੁਣ ਭਗਵੰਤ ਮਾਨ ਉਹਨਾਂ ਨੇ ਜਿਹੜਾ ਨਵਾਂ ਆਪਣਾ ਇੱਕ ਫੰਡ ਰਿਲੀਜ਼ ਕਰਤਾ, ਇਹਦਾ ਮਤਲਬ ਲੋਕਾਂ ਤੋਂ ਹੀ ਪੈਸਾ ਲੈ ਕੇ ਅੱਗੇ ਤੁਸੀਂ ਲਾਓਗੇ। ਇਹ ਅਜੇ ਤੱਕ ਵੀ ਨਹੀਂ ਦੱਸ ਰਹੇ ਕਿ ਤੁਹਾਡੇ ਕੋਲ ਐਜ ਏ punjab government ਦੇ ਖਜ਼ਾਨੇ, ਜਿਹੜਾ ਤੁਸੀਂ ਕਹਿੰਦੇ ਹੋ ਸਾਡਾ ਭਰਿਆ ਹੀ ਰਹਿੰਦਾ ਹੈ, ਅਸੀਂ ਕਦੇ ਕਿਹਾ ਹੀ ਨਹੀਂ ਇਹ ਖਾਲੀ ਹੁੰਦਾ, ਉਹ ਹੁਣ ਉਹਦੇ ਚੋਂ ਕੋਈ ਪੈਸਾ ਲੋਕਾਂ ਲਈ ਕਿੰਨਾ ਜਾ ਰਿਹਾ ਤੇ ਜਾ ਨਹੀਂ ਰਿਹਾ ਤਾਂ ਕਿਉਂ ਨਹੀਂ ਜਾ ਰਿਹਾ, ਇਹ ਨਹੀਂ ਲੋਕਾਂ ਨੂੰ ਅਜੇ ਦੱਸ।
ਸਰਦਾਰ ਹਰਮੀਤ ਸਿੰਘ ਜੀ, ਜਿਹੜੀ ਬੇਚੈਨੀ ਸੱਤਾਧਾਰੀ ਧਿਰ 'ਚ ਹੈਗੀ ਹੈ, ਉਹਦੇ ਪਿੱਛੇ ਇਹ ਵੀ ਕਾਰਨ ਹੈ ਕਿ bjp ਜਿਵੇਂ ਪੰਜਾਬ 'ਚ ਲਗਾਤਾਰ ਆਪਣੇ ਮੰਤਰੀ ਭੇਜਣ ਦਾ ਪ੍ਰੋਗਰਾਮ ਉਲੀਕੀ ਬੈਠੀ ਹੈ, ਜਾਂ ਰਾਹੁਲ ਗਾਂਧੀ ਦੀ ਹੁਣ ਫੇਰੀ ਹੋ ਗਈ, ਸੋ ਇਹਨਾਂ ਨੂੰ ਇਹ ਵੀ ਲੱਗਦਾ ਕਿ ਅਸੀਂ ਚਰਚਾ ਤੋਂ ਦੂਰ ਹੋ ਰਹੇ ਹਾਂ ਤੇ ਉਹਨਾਂ ਦੀ ਚਰਚਾ ਹੋ ਰਹੀ ਹੈ, ਇਸ ਲਈ ਵੀ ਇੱਕ ਬੇਚੈਨੀ ਇਹ ਵੀ ਕਾਰਨ ਹੋ ਸਕਦਾ ਜੀ ਵਿੱਚ?
ਨਹੀਂ, ਚਾਰਜ ਸਾਰੇ ਹੀ ਪਾਰਟੀਆਂ ਇੱਥੇ ਲੱਗੀਆਂ ਨੇ ਕਿ ਕੁਝ ਦੇਖਿਆ। bjp ਮੰਤਰੀ ਭੇਜ ਰਹੀ ਹੈ 2 ਦਰਜਨ ਤੋਂ ਵੱਧ, ਉਹ ਲੋਕਲ ਕੰਟੈਕਟ, ਉਹ ਉਹਨਾਂ ਨੂੰ ਲੱਗਦਾ ਸ਼ਹਿਰਾਂ 'ਚ ਤਾਂ ਹੈ, ਪਿੰਡਾਂ 'ਚ ਕੰਟੈਕਟ ਹੀ ਬਣਾ ਲਈਏ, ਕੰਟੈਕਟ ਜਿਸ ਪੱਧਰ ਦੇ ਬਣਨਗੇ ਤੇ ਉਸ ਲਿਹਾਜ਼ ਦੇ ਨਾਲ ਅਸੀਂ ਇੱਥੇ ਆਪਣਾ ਇੱਕ ਆਧਾਰ ਬਣਾ ਲਾਂਗੇ। bjp ਆਪਣੇ ਤਰੀਕੇ ਨਾਲ ਕਰ ਰਹੀ ਹੈ। ਦੂਜੀ ਗੱਲ ਇਹ ਹੈ ਕਿ ਜਿਹੜੇ ਅਕਾਲੀ ਦਲ ਬਾਦਲ ਦੇ ਸੁਖਬੀਰ ਸਿੰਘ ਬਾਦਲ ਜਿਵੇਂ ਗਏ ਤੇਲ ਦਿਆਂਗੇ ਅੱਗੇ ਲਈ, ਉਹਨਾਂ ਨੇ ਕਿਹਾ ਮੈਂ ਪਲਾਨਿੰਗ ਬਣਾ ਲਈ ਹੈ, ਇੰਨੀ ਬੀਜ ਵੀ ਖਰੀਦ ਲਿਆ 1 ਲੱਖ ਏਕੜ ਦਾ, ਮਤਲਬ 1 ਲੱਖ ਕੁਇੰਟਲ, ਜਾਂ ਇੰਨੇ ਫਲਾਨਾ ਆਹ ਕਰ ਲਿਆ, ਇੰਨਾ ਆਹ ਕਰ ਲਿਆ, ਇੰਨਾ ਚਾਰਾ ਹੈ 500 ਪਰਿਵਾਰ ਦਾ, 500 ਘਰਾਂ ਦਾ ਅਸੀਂ ਬੰਦੋਬਸਤ ਕਰਾਂਗੇ, ਜੇ ਉਹ ਸਾਰਾ ਕੁਝ ਉਹ ਕਰ ਰਿਹਾ। ਉਹਦੇ ਦੌਰਾਨ ਸੁਖਬੀਰ ਦੇ ਇਰਦ ਗਿਰਦ ਇੱਕ ਪਬਲਿਸਿਟੀ ਵੀ ਆਈ ਉਹਨਾਂ ਦਿਨਾਂ ਦੇ ਵਿੱਚ ਜਦੋਂ ਲਗਾਤਾਰ ਜਾ ਰਹੇ ਸੀ, ਕੁਝ ਨੈਗੇਟਿਵ ਵੀ ਆਈਆਂ, ਕੁਝ ਇਹੋ ਜਿਹੀ ਗੱਲ ਵੀ ਆਈ ਕਿ ਐਸਜੀਪੀਸੀ ਦਾ ਪੈਸਾ ਜੀ, ਬਾਕੀ ਦੀਆਂ ਚੀਜ਼ਾਂ ਨੇ, ਪਰ ਇੱਕ ਪੋਜ਼ਿਟਿਵ ਵੀ ਆਈ ਇਸ ਪੱਧਰ ਦੇ ਉੱਤੇ ਕਿ ਯਾਰ ਫਿਰ ਰਿਹਾ, ਪੈਸੇ ਦੇ ਰਿਹਾ, ਪੈਟਰੋਲ ਦੇ ਡੀਜ਼ਲ ਦੇ ਦੇ ਰਿਹਾ, ਇਹਦੇ ਲਈ ਵੀ ਆਈ। ਤਾਂ bhagwant mann ਉਹਨਾਂ ਨੂੰ ਇਹ ਵੀ ਤਾਂ ਲੱਗਦਾ ਹੀ ਹੈ ਇੱਕ ਹੱਦ ਤੱਕ, ਭਾਵੇਂ ਉਹ ਇਹ ਕਹਿੰਦੇ ਨੇ ਕਿ ਪੈਸਾ ਤਾਂ ਉੱਧਰੋਂ ਆ ਰਿਹਾ ਜੀ, ਆਏ ਆ, ਕੋਈ ਗੱਲ ਨਹੀਂ ਹੈ, ਪਰ ਜਦੋਂ ਜਦੋਂ ਸਰਗਰਮੀ 'ਚ ਲੋਕਾਂ ਦਾ ਮੂਡ ਜਾਂ ਥੋੜਾ ਜਿਹਾ ਇੱਧਰ ਨੂੰ ਜਾਂਦਾ ਹੁੰਦਾ ਤਾਂ ਇਹ ਪੋਲੀਟੀਸ਼ੀਅਨ ਨੂੰ ਪਰੇਸ਼ਾਨ ਕਰਦਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਫਿਰ ਦੂਜਾ ਅਕਾਲੀ ਦਲ ਵੀ ਫਿਰਿਆ, ਉਹਨਾਂ ਨੇ ਕਿਹਾ ਕਿ ਅਸੀਂ ਭਾਈ ਅੱਗੇ ਦੇਵਾਂਗੇ, ਰਖੜਾ ਉਹਨਾਂ ਨੇ 10 ਕਰੋੜ ਦਿੱਤਾ ਹੈ, ਫਲਾਨੇ ਨੇ, ਰਵੀ ਇੰਦਰ ਨੇ, ਇਹ ਉਹ। ਅਗਲੇ ਦਿਨਾਂ 'ਚ ਅਸੀਂ ਉੱਥੇ ਇੱਕ ਕੈਂਪ ਲਾਤਾ, ਉਹ ਕੈਂਪ ਪੂਰੇ ਰਿਕਾਰਡ ਰੱਖ ਰਿਹਾ ਹੈ, ਅਗਲੇ ਘਰਾਂ ਦੇ ਮੁੜ ਵਸੇਬੇ ਲਈ ਅਸੀਂ ਵੀ ਕੰਮ ਕਰਾਂਗੇ। ਇਹਦਾ ਮਤਲਬ ਉਹ ਸਾਰੀਆਂ ਪਾਰਟੀਆਂ ਜਦੋਂ ਆਪੋ ਆਪਣੇ ਵਜੂਦ ਲਈ ਜਿਹੜੀਆਂ ਕੰਮ ਕਰਦੀਆਂ ਨੇ ਉਸ ਲੈਵਲ ਤੇ ਜਾਣਗੀਆਂ ਤਾਂ ਲਾਜ਼ਮੀ ਹੈ ਕਿ ਦੂਜੀ ਜਿਹੜੀ ਸੱਤਾਧਾਰੀ ਧਿਰ ਹੈ, ਜੇ ਉਹ ਕੁਝ ਲੈ ਕੇ ਨਾ ਜਾਵੇ, ਉਹਦੇ ਕੋਲ ਕੋਈ ਫੰਡ ਨਾ ਹੋਣ, ਜਾਂ ਉਹ ਕਹੇ ਵੀ ਮੈਂ ਤਾਂ ਕੋਈ ਦੇ ਨਹੀਂ ਰਹੀ, ਤਾਂ ਫਿਰ ਲੋਕ ਉਹਦੇ ਖਿਲਾਫ ਇੱਕ ਸਵਾਲ ਤਾਂ ਉਠਾਉਣਗੇ। ਔਰ ਜਿਹੜੀ congress ਹੈ, congress ਡਾਇਰੈਕਟਲੀ ਇਹੋ ਜਿਹੀ ਇਨਵੋਲਵਮੈਂਟ ਤੋਂ ਬਾਹਰ ਹੀ ਦਿਖਾਈ ਦੇ ਰਹੀ ਹੈ ਕਿਤੇ। ਰਾਹੁਲ ਗਾਂਧੀ ਆਇਆ, ਉਹਨੇ ਕੋਈ ਪੋਲੀਟੀਕਲ ਐਵੇਂ ਨਹੀਂ ਗੱਲ ਕੀਤੀ ਫਲਾਨਾ ਦੋਸ਼ੀ ਫਲਾਨਾ ਦੋਸ਼ੀ, ਉਹਨੇ ਗਵਰਨਮੈਂਟ ਆਫ ਇੰਡੀਆ ਔਰ punjab government ਨੂੰ ਕਿਹਾ ਕਿ ਤੁਸੀਂ ਮਦਦ ਕਰੋ ਜੀ। ਹੁਣ 20 ਕਰੋੜ ਦੀ 20,000 ਕਰੋੜ ਰੁਪਏ ਦੀ ਜਿਹੜੀ punjab government ਨੇ ਡਿਮਾਂਡ ਕੀਤੀ ਹੈ, ਉਹਨੇ ਚਿੱਠੀ ਲਿਖਤੀ ਹੈ ਪ੍ਰਾਈਮ ਮਿਨਿਸਟਰ ਨੂੰ ਕਿ ਹਾਂਜੀ ਇਹ ਦੇਣਾ ਬਣਦਾ ਕਿਉਂਕਿ ਪੰਜਾਬ ਦੀ ਇਸ ਲੈਵਲ ਦੇ ਉੱਤੇ ਗੱਲ ਹੈ। ਇਹ ਸਾਰੀਆਂ ਗੱਲਾਂ ਇੱਕ ਰਸਮਾਂ ਹੈਗੀਆਂ ਨੇ ਆਪਣੇ ਆਪ, ਪਰ ਪੰਜਾਬ congress ਦਾ ਜਿਹੜੇ ਗਰੁੱਪਿਜ਼ਮ ਹੈ ਫਟਿਆ ਹੋਇਆ ਹੈ, ਇਹਦੇ ਤੋਂ ਮੈਸੇਜ ਨਹੀਂ ਬਣ ਪਾਇਆ ਯੂਨਾਈਟਿਡਲੀ ਕਿ ਪਾਰਟੀ ਉਵੇਂ ਤਨਦੇਹੀ ਨਾਲ ਲੱਗੀ ਹੋਈ ਹੈ, ਇਹਦੇ ਵਰਕਰ ਲੱਗੇ ਨੇ, ਆਪ ਪੈਸੇ ਇਕੱਠੇ ਕਰਦੇ ਨੇ ਜਾਂ ਜੋ ਵੀ ਕਰਦੇ ਨੇ, ਜੋ ਵੀ ਮਾਹੌਲ ਹੈ। congress ਪਾਰਟੀ ਰਿਐਕਸ਼ਨ ਕਰ ਰਹੀ ਹੈ ਸਾਰੀਆਂ ਚੀਜ਼ਾਂ ਤੇ, ਐਕਸ਼ਨ ਦੀ ਬਜਾਏ। ਰਿਐਕਸ਼ਨ ਦਾ ਮਤਲਬ ਹੈ ਉਹ bjp ਤੇ ਕਰੂਗੀ, ਉਹ ਆਮ ਆਦਮੀ ਪਾਰਟੀ ਤੇ ਕਰੂਗੀ, ਉਹ ਅਕਾਲੀ ਦਲ ਤੇ ਕਰੂਗੀ।
ਐਕਸ਼ਨ ਮੋਡ 'ਚ ਉਸ ਪੱਧਰ ਤੇ ਨਹੀਂ ਦੇਖੀ, ਕੀਤੇ ਨੇ ਥੋੜੇ ਬਹੁਤ, ਰਾਜਾ ਵੜਿੰਗ ਵੀ ਪੈਸੇ ਪੂਸੇ ਵੰਡ ਕੇ ਆਏ, ਬਾਕੀ ਕੁਝ ਲੋਕਾਂ ਨੇ ਇਹੋ ਜਿਹਾ ਕੁਝ ਕੀਤਾ, ਪਰ ਵੱਡੇ ਪੱਧਰ ਦੇ ਉੱਤੇ। ਪਰ ਇਹ ਜਿਹੜਾ ਮੈਦਾਨ ਖਾਲੀ ਦਿਖਾਈ ਦੇ ਰਿਹਾ ਸਿਆਸਤ ਦੇ ਤੌਰ ਦੇ ਉੱਤੇ, ਇਹ ਬਹੁਤ ਬੜੀ ਚੀਜ਼ ਹੈ ਤੇ ਉਹਨੂੰ ਹਰ ਬੰਦਾ ਆਪਣੀ ਸਾਖ ਬਚਾਉਣ ਲਈ, ਕਈ ਕਈ ਆਪਣੀ ਸਾਖ ਅੱਗੇ ਹੋਰ ਵਧਾਉਣ ਲਈ ਕੰਮ ਕਰ ਰਹੇ ਨੇ। ਮਾਮਲਾ ਕੇਵਲ ਇਹ ਹੈ, ਰਣਨੀਤੀਆਂ ਇਸ ਗੱਲ ਦੇ ਉੱਤੇ ਨੇ, 27 ਦੀ ਇਲੈਕਸ਼ਨ ਤੇ ਧਿਆਨ ਹੈ ਸਭ ਦਾ। ਉਸ ਧਿਆਨ ਦੇ ਵਿੱਚ ਜਿਹੜਾ ਬਿਰਤਾਂਤ ਹੈ, ਕਿਹੜਾ ਆਪਣੇ ਫੇਵਰ ਚ ਕਰ ਲੇ, ਇਹ ਜਦੋਜਹਿਦ ਹੈ। ਇੱਥੇ ਸਭ ਤੋਂ ਜ਼ਿਆਦਾ ਲੋਕਾਂ ਦੀ ਰੀਹੈਬਿਲਿਟੇਸ਼ਨ ਤੋਂ ਵੱਧ ਵੀ, ਉਹਨਾਂ ਦੇ ਮੁੜ ਵਸੇਬੇ ਤੋਂ ਵੱਧ 27 ਸਭ ਦਾ ਕੇਂਦਰੀ ਨੁਕਤਾ ਦਿਖਾਈ ਦੇ ਰਿਹਾ।
ਬਿਲਕੁਲ।